ਜੀਜਾ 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 ਪੱਟੇਗਾ ਆਪਾਂ ਤਾਂ ਹਾਂ ਪੱਟੇ
ਉਹ ਕੀ ਹੋ ਗਿਆ ਓਏ ਜੱਸੇ ਦੀ ਬਹੂ ਸਪਰੇਅ ਵੀ ਗਈ ਓਏ
ਆਪਣੇ ਤਾਂ ਘਰ ਲਵੇ ਕੈਂਟਰ ਖੜਾ ਫੌਜੀ ਰੰਗਾ
ਹਾਂ ਹਾਂ। ਹਾਂ ਉਹ ਵੀਰੇ ਓਏ ਉਹ ਵੀਰੇ ਉਹ ਸਾਲਕਣੇ ਆਪਾਂ ਨੂੰ ਫੌਜ ਉਹ ਸਾਲਕਣੇ ਆਪਾਂ ਦਾ ਫੌਜ ਨੇ ਘੇਰਾ ਪਾ ਲਿਆ ਓਏ ਹਾਂ
ਉਹ ਕੀ ਹੋ ਗਿਆ
ਉਹਦਾ ਗ- ਉਹਨਾਂ ਗੱਡੀ 'ਚ ਡਾਂਗਾ ਦੋ ਸਟੇਟ ਗੰਨਾਂ
ਹਾਂ। ਹਾਂ। ਹਾਂ ਹਾਏ
ਸੌਂ ਖਾ ਓਏ
ਹਾਂ, ਉਹਨਾਂ ਨੇ ਤਾਂ ਮੇਰੀ ਭੈਣ ਬੰਨ ਰੱਖੀ ਆ ਉਹਨਾਂ ਨੇ ਤਾਂ ਆਪਣਾ ਆਪਣਾ ਘਰ ਲੀਕ ਕਰਤਾ
ਹਾਂ। ਉਹ ਸਾਲਕਣਿਆ ਲੀਕ ਨਹੀਂ ਹੁੰਦਾ ਸੀਜ ਹੁੰਦਾ ਹਾਂ
ਹਾਂ ਚਾਚਾ ਹਾਂ ਆਪਣਾ ਘਰ ਉਹਨਾਂ ਨੇ ਅਜ਼ੀਜ਼ ਕਰਤਾ ਜਾਂ ਉਹਨਾਂ ਦਾ ਮੇਰੀ ਭੈਣ ਬੰਨ ਰੱਖੀ ਆ ਵੀ ਹੁਣ ਕਹਿ ਰਿਹਾ ਨਾਚ ਫਰੀਦ ਨਾਚ
ਹਾਂ ਹਾਂ। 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 ਹਾਂ
ਉਹ ਤਾਂ ਮੇਰੇ ਸਾਲੇ ਮੇਰੇ ਕੋਲ ਵੀ ਮੁਚਰਾ ਕਰਾਉਣਗੇ।
ਹਾਂ
ਉਹਦਾ ਇੱਕ ਹੌਲਦਾਰ ਜਾ ਪਾ ਕੇ ਸੌ ਦਾ ਨੋਟ ਮੂੰਹ ਚ ਕਹੀ ਜਾਂਦਾ "ਓ ਅੱਲਾ ਕਰੇ ਦਿਨ ਨਾ ਚੜੇ ਓ ਅੱਲਾ ਕਰੇ ਦਿਨ ਨਾ ਚੜੇ
ਹਾਂ। ਹਾਂ। ਓ ਸਾਲਕਣਿਆ ਠੰਡੀਆਂ ਦਾ ਟਾਈਮ ਹੋ ਰੱਖਿਆ ਕੀ ਕਰੀ ਜਾਂਦੇ ਹੋ ਠੰਡੀਆਂ ਕਰਨ ਵਾਲੀਆਂ ਹੋਈਆਂ ਪਈਆਂ ਨੇ ਉੱਥੇ।
ਹਾਂਜੀ।